member ਅਤੇ ਸਾਬਕਾ ਜਨਰਲ ਸਕੱਤਰ, ਕਿਉਂਕਿ ਬਜਟ ਜਿਹੜਾ ਹੈ ਉਹ ਜਨਰਲ ਸਕੱਤਰ ਵੱਲੋਂ ਪੇਸ਼ ਕੀਤਾ ਜਾਣਾ ਹੈ ਇਸ ਵਾਰ।
ਦੇਖੋ, ਬਜਟ ਦੀ ਪ੍ਰਕਿਰਿਆ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਆ, ਅੱਜ ਦਾ ਦਿਨ ਜਿਹੜਾ ਵਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਅਹਿਮ ਦਿਨ ਹੁੰਦਾ। ਉਹਦਾ ਕਾਰਨ ਇਹ ਹੈ ਕਿ ਜਿੰਨਾ ਵੀ ਕੋਈ ਸ਼ਰਧਾਲੂ ਆ, ਕੋਈ ਪੈਸਾ ਟੇਕਦਾ ਤੇ ਕੋਈ ਪੈਸੇ ਤੋਂ ਰੁਪਈਆ ਟੇਕਦਾ, ਉਹ ਸਾਰਾ ਗੁਰੂ ਨੂੰ ਨਤਮਸਤਕ ਹੋ ਕੇ ਟੇਕਦਾ। ਸੋ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਿਹੜੇ ਕਾਰਜ ਨੇ, ਉਹਨਾਂ ਵਿੱਚ ਸਭ ਤੋਂ ਵੱਡਾ ਕਾਰਜ ਇਹ ਹੈ ਕਿ ਜਿਹੜਾ ਵੀ ਗੁਰੂ ਦੀ ਗੋਲਕ ਵਿੱਚ ਕੋਈ ਮਾਇਆ ਆਈ ਆ ਸਿੱਖ ਸੇਵਕਾਂ ਵੱਲੋਂ, ਉਸ ਦਾ ਜਿਹੜਾ ਜਿਹੜਾ ਵਧੀਆ ਢੰਗ ਨਾਲ ਉਹਦੀ ਵੰਡ ਕਰਨੀ ਤੇ ਸਹੀ ਥਾਂ ਤੇ ਲਾਉਣਾ। ਤੁਸੀਂ ਹੁਣ ਦੇਖੋ ਕਿ ਆਪਾਂ ਕਈ ਵਾਰੀ ਆਮ ਤੌਰ ਦੇ ਉੱਤੇ ਸੁਭਾਅ ਬਣ ਗਿਆ ਬਈ ਜੀ ਸਾਡਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਤਾਂ ਸਰਕਾਰ ਜਿੱਡਾ। ਹੁਣ ਮੈਂ ਆ ਦੇਖ ਰਿਹਾ ਸੀ ਚਾਰ ਕੁ ਦਿਨ ਪਹਿਲਾਂ, ਗਿਆਰਾਂ ਸੌ ਕਰੋੜ ਦਾ ਬਜਟ ਹੈ ਇਕੱਲੇ ਲੁਧਿਆਣਾ ਦਾ, ਲੁਧਿਆਣਾ ਕਾਰਪੋਰੇਸ਼ਨ ਦਾ, ਤੇ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਤੁਸੀਂ ਦੇਖਿਆ ਸੀ ਕਿ ਗਿਆਰਾਂ ਸੌ ਕੁਛ ਕਰੋੜ ਦਾ ਪਿਛਲੀ ਵਾਰ ਸੀਗਾ, ਬਾਰਾਂ ਸੌ ਸੱਠ ਦਾ।
ਬਾਰਾਂ ਸੌ ਸੱਠ।
ਸੋ ਐਤਕੀ ਵਾਧਾ ਹੋਏਗਾ ਕਿਉਂਕਿ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਵਾ। ਸੋ ਗੱਲ ਇਹ ਕਰਦੇ ਆ ਕਿ ਸਰਕਾਰਾਂ ਦੇ ਬਜਟ ਜਿਹੜੇ ਆ ਉਹ ਸੌ ਸੌ ਗੁਣਾ ਦਾ ਫਰਕ ਆ, ਪਰ ਵੱਖਰੀ ਗੱਲ ਇਹ ਆ ਜਿਹੜੀ ਅੱਜ ਦੇਖਣ ਵਿੱਚ ਵੀ ਆ, ਅੱਜ ਨਹੀਂ ਬੜੀ ਲੰਬੇ ਸਮੇਂ ਤੋਂ, ਕਿ ਗੁਰੂ ਦੇ ਸਿਧਾਂਤ ਦੇ ਮੁਤਾਬਕ ਮਾਨਵਤਾ ਦੇ ਭਲੇ ਤੇ ਮਾਨਵਤਾ ਦੀ ਸੇਵਾ ਲਈ ਜਿਹੜੇ ਕਾਰਜ ਸ਼੍ਰੋਮਣੀ ਕਮੇਟੀ ਕਰ ਦਿੰਦੀ ਆ ਉਹ ਸਰਕਾਰਾਂ ਨਹੀਂ ਕਰਦੀਆਂ। ਹੁਣ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਕਿ ਕਰੋਨਾ ਦਾ ਹਾਲਾਤ ਕੀ ਬਣ ਗਏ, ਸਰਕਾਰ ਦੇ ਹਸਪਤਾਲ ਬੰਦ ਹੋ ਗਏ ਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਗੁਰਦੁਆਰਾ 'ਚ ਹਸਪਤਾਲ ਖੋਲ੍ਹ ਦਿੱਤੇ, ਸਾਹਾਂ ਦੇ ਲੰਗਰ ਲਾਤੇ। ਕੁੱਲ ਦੁਨੀਆ ਦੇ ਅੰਦਰ ਇਹ ਵਾਪਰਿਆ ਕਿਉਂਕਿ ਸਿੱਖਾਂ ਨੇ ਗੁਰੂ ਦੇ ਸਿਧਾਂਤ ਤੇ ਪਹਿਰਾ ਦਿੱਤਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਵਤਾ ਦੇ ਭਲੇ ਲਈ ਜਿੱਥੇ ਵੀ ਕੋਈ ਆਫਤ ਆ ਗਈ, ਆਪਦਾ ਆ ਗਈ, ਕੋਈ ਲੋੜ ਆ ਕਿਸੇ ਤਰ੍ਹਾਂ ਦੀ, ਖਾਸ ਤੌਰ ਤੇ ਸਿੱਖ ਜਿਵੇਂ ਸਿਕਲੀਗਰ ਦੂਰ ਬੈਠੇ ਨੇ, ਹੋਰ ਕਿਤੇ ਲੋੜਵੰਦ ਸਿੱਖ ਬੈਠੇ ਨੇ, ਉਹਨਾਂ ਵਾਸਤੇ ਇਹਨਾਂ ਦੇ ਵਿੱਚ ਇੱਕ ਵੱਡਾ ਬਜਟ ਰੱਖਿਆ ਜਾਂਦਾ।
ਇਜਲਾਸ 'ਚ ਪ੍ਰਕਿਰਿਆ ਕੀ ਰਹਿੰਦੀ ਹੈ ਜੀ?
ਇਜਲਾਸ ਦੇ ਵਿੱਚ ਜਦੋਂ ਕਿਉਂਕਿ ਬਹੁਤ ਸਾਰੀਆਂ ਮੀਟਿੰਗਾਂ ਹੁੰਦੀਆਂ ਹੋ ਚੁੱਕੀਆਂ ਨੇ, ਉਹਨਾਂ ਬਾਅਦ ਜਿਹੜਾ ਹਰ ਖੇਤਰ ਦਾ, ਸਿੱਖਿਆ ਦਾ, ਕੀ ਨਾ ਜਿਹੜਾ ਹੈਲਥ ਦਾ ਤੇ ਹੋਰ ਸਾਰੇ ਤਰ੍ਹਾਂ ਦੇ ਜਿਹੜੇ ਮੀਟਿੰਗਾਂ ਹੋ ਕੇ ਇੱਕ ਬਜਟ ਤਿਆਰ ਹੁੰਦਾ ਤੇ ਜਨਰਲ ਸੈਕਟਰੀ ਸਾਹਿਬ ਉਸ ਬਜਟ ਦੀ ਨੂੰ ਪੜ੍ਹ ਕੇ ਸੁਣਾਉਂਦੇ ਆ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਸਮੁੱਚੇ ਰੂਪ ਵਿੱਚ ਉਸ ਬਜਟ ਦੇ ਉੱਤੇ ਜਿਹੜਾ ਵਾ ਸਹਿਮਤੀ ਹੁੰਦੀ ਆ, ਜੇ ਕਿਸੇ ਨੇ ਕੋਈ ਵਿਚਾਰ ਦੇਣੇ ਹੁੰਦੇ ਆ ਉਹ ਵਿਚਾਰ ਕਰਦਾ।
ਗਰੇਵਾਲ ਸਾਹਿਬ, ਇੱਕ ਪਾਸੇ ਤਾਂ ਗਰੇਵਾਲ ਸਾਹਿਬ, ਇੱਕ ਪਾਸੇ ਬਜਟ, ਦੂਜੇ ਪਾਸੇ ਧਰਨਾ ਪ੍ਰਦਰਸ਼ਨ ਚੱਲ ਰਿਹਾ, ਉਹ ਕੀ ਕਿੱਦਾਂ ਦੇਖ ਰਹੇ ਹੋ ਜਿਹੜਾ ਧਰਨਾ ਪ੍ਰਦਰਸ਼ਨ?
ਜਿਹੜਾ ਦਮਦਮੀ ਟਕਸਾਲ ਵੱਲੋਂ ਅੱਜ ਐਲਾਨ ਕੀਤਾ ਗਿਆ ਧਰਨਾ ਲਗਾਉਣ ਦਾ, ਗਰੇਵਾਲ ਸਾਹਿਬ, ਜਿਹੜਾ ਦਮਦਮੀ ਟਕਸਾਲ ਵੱਲੋਂ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ ਜੀ, ਉਹਦੇ ਬਾਰੇ।
ਕਿਹਾ ਯਾਰ ਕਿ ਮਾਹੌਲ ਤਣਾਅ।
ਦੇਖੋ ਜੀ, ਤੁਸੀਂ ਜਿਸ ਗੱਲ ਲਈ ਫਿਕਰ ਕਰ ਰਹੇ ਹੋ ਨਾ, ਇਹ ਦੁਨੀਆ ਦੇ ਹਰ ਕੋਨੇ ਵਿੱਚ ਸਿੱਖ ਬੈਠਾ ਇਸੇ ਗੱਲ ਦਾ ਹੀ ਫਿਕਰ ਕਰ ਰਿਹਾ ਕਿ ਇਹ ਜਿਹੜਾ ਧਰਨਾ ਕਿਉਂ ਆ। ਤੇ ਮੈਨੂੰ ਲੱਗਦਾ ਕਿ ਜਿਹੜੀ ਟਕਸਾਲ, ਦਮਦਮੀ ਟਕਸਾਲ ਸਾਡੇ ਲਈ ਸਤਿਕਾਰਯੋਗ ਸੰਤ ਮਹਾਂਪੁਰਸ਼ ਆ, ਸਾਡੀ ਉਹ ਮਾਂ ਵਾ ਟਕਸਾਲ, ਤੇ ਪਰ ਇਹ ਟਕਸਾਲ ਜਾਣੀ ਇਸ ਕਰਕੇ ਜਾਂਦੀ ਆ ਕਿ ਇਹ ਟਕਸਾਲ ਦੀ ਹਮੇਸ਼ਾ ਟੱਕਰ ਦਿੱਲੀ ਨਾਲ ਰਹੀ ਆ। ਚਾਹੇ ਉੱਥੇ ਪੁਰਾਣੇ ਸਮਿਆਂ ਦੇ ਵਿੱਚ ਗੁਰੂ ਕੀ ਨਾ ਦਸਵੇਂ ਪਾਤਸ਼ਾਹ ਦੇ ਵੇਲੇ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਬਾਅਦ ਲੈ ਕੇ ਲੈ ਕੇ ਉਸ ਤੋਂ ਬਾਅਦ ਆ ਚੁਰਾਸੀ ਦੀ ਕਾਂਗਰਸ ਤੋਂ ਲੈ ਕੇ ਆ ਤੇ ਹੁਣ ਵੀ ਜਿਹੜਾ ਕੁਝ ਸਾਡੇ ਨਾਲ ਹੋ ਰਿਹਾ, ਸਾਡੀਆਂ ਸੰਸਥਾਵਾਂ ਤੋੜਨ ਦੀਆਂ ਗੱਲਾਂ ਆ ਰਹੀਆਂ ਹੋ ਰਹੀਆਂ। ਸਾਡਾ ਮੁਹਾਨ ਜਿਹੜਾ ਵਾ, ਜੇ ਅਸੀਂ ਸੰਘਰਸ਼ੀਲ ਹਾਂ, ਜੇ ਅਸੀਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਰਸ ਹਾਂ, ਤੇ ਸਾਡਾ ਮੁਹਾਨ ਜਿਹੜਾ ਦਿੱਲੀ ਵੱਲ ਨੂੰ ਹੋਣਾ ਚਾਹੀਦਾ ਸੀ। ਬਾਬਾ ਜੀ, ਸਾਨੂੰ ਵੀ ਹਾਕ ਮਾਰੋ, ਤੁਹਾਡੇ ਤੋਂ ਮੂਹਰੇ ਹੋ ਕੇ ਲੜਾਂਗੇ। ਪਹਿਲਾਂ ਵੀ ਲੜੇ, ਅੱਜ ਵੀ ਲੜਾਂਗੇ, ਗਾਂਹ ਵੀ ਲੜਦੇ ਰਹਿਣਾ।
ਗਰੇਵਾਲ ਸਾਹਿਬ ਸ਼-
ਸੋ ਬੇਨਤੀ ਹੱਥ ਬੰਨ੍ਹ ਕੇ ਤੁਹਾਡੇ ਦੁਆਰਾ, ਸਾਡੀ ਤਾਂ ਮੰਨਣ ਜਾਂ ਨਾ ਮੰਨਣ, ਸ਼ਾਇਦ ਤੁਹਾਡੀ ਇਸ ਗੱਲ ਨੂੰ ਮੰਨ ਲੈਣ ਕਿ ਆਪਾਂ ਇਸ ਟਕਰਾਅ ਵਿੱਚ ਨਾ ਪਈਏ। ਸੰਗਤ ਜਿਹੜੀ ਆ ਇਸ ਗੱਲ ਲਈ ਬਹੁਤ ਜ਼ਿਆਦਾ ਫਿਕਰਮੰਦ ਵੀ ਆ ਤੇ ਪਰੇਸ਼ਾਨ ਵੀ ਆ, ਤੇ ਅਸੀਂ ਇਹਦਾ ਮੁਹਾਨ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ, ਤੁਸੀਂ ਸਾਡੇ ਸਤਿਕਾਰਯੋਗ ਹੋ, ਆਪਾਂ ਇਸ ਤਰ੍ਹਾਂ ਦਾ ਟਕਰਾਅ ਪਾਵਾਂਗੇ ਤੇ ਕਿਸੇ ਵੀ ਤਰ੍ਹਾਂ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਇੱਕ ਪਾਸੇ ਤਾਂ ਦਿੱਲੀ ਦੀ ਜਿਹੜੀ ਬੈਠੀ ਸਰਕਾਰ ਆ, ਉਹ ਸੰਤ ਭਿੰਡਰਾਂ ਵਾਲਿਆਂ ਦੇ ਲਈ ਕੀ ਟਿੱਪਣੀਆਂ ਕਰਦੀ ਆ, ਸਾਡੀ ਸ਼੍ਰੋਮਣੀ ਕਮੇਟੀ ਨੂੰ ਤੋੜਦੀ ਆ, ਜ਼ਬਰਦਸਤੀ ਤੋੜਦੀ ਆ, ਜਿਹੜਾ ਦਾਦੂਵਾਲ ਵਰਗਿਆਂ ਨੂੰ ਗੁੰਡਾਗਰਦੀ ਕਰਵਾ ਕੇ ਗੁਰਦੁਆਰਿਆਂ ਦੇ ਤਾਲੇ ਤੜਵਾਉਂਦੀ ਆ, ਤੇ ਫਿਰ ਅਸੀਂ ਅੱਜ ਆਪਸ ਵਿੱਚ ਹੀ ਭਿੜਨ ਲੱਗ ਗਏ ਨੇ। ਜਿਹੜੀ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਸੀ, ਅਸੀਂ ਉਸ ਸ਼੍ਰੋਮਣੀ ਕਮੇਟੀ ਦੇ ਖਿਲਾਫ ਹੋ ਗਏ ਨੇ। ਗੁਰਬਾਣੀ ਦਾ ਕਥਨ ਹੈ, ਸੰਤ ਮਹਾਂਪੁਰਸ਼ ਤਾਂ ਸਾਡੇ ਨਾਲੋਂ ਵੱਧ ਗਿਆਨਵਾਨ ਨੇ, ਸਾਨੂੰ ਗਿਆਨ ਦੇਣ ਵਾਲੇ ਨੇ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਗੱਲ ਕਿਹਨੇ ਪੜ੍ਹਨੀ ਆ? ਅਸੀਂ ਵੀ ਪੜ੍ਹਨੀ ਆ। ਗਲਤੀ ਕਿਸੇ ਕੋਲ ਹੋਈ, ਸਾਡੇ ਕੋਲ ਹੋ ਗਈ, ਅਸੀਂ ਹੱਥ ਬੰਨ੍ਹ ਕੇ ਝੋਲੀ ਪਾਉਣ ਨੂੰ ਤਿਆਰ ਆ, ਪਰ ਇਹ ਟਕਰਾਅ ਪੰਥ ਦੇ ਲਈ ਮਾੜਾ ਤੇ ਖਤਰੇ ਦਾ।
ਗਰੇਵਾਲ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਦਿੱਲੀ ਤੋਂ ਇਸ਼ਾਰਾ ਚੱਲਿਆ ਜੀ?
ਮੈਂ ਦਿੱਲੀ ਤੋਂ ਚੱਲਿਆ ਜਾਂ ਨਹੀਂ ਚੱਲਿਆ, ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ। ਮੇਰੇ ਲਈ ਬਾਬਾ ਜੀ ਸਤਿਕਾਰਯੋਗ, ਹੁਣ ਮੇਰੇ ਮੂੰਹੋਂ ਕਹਾਓਗੇ, ਉਹਨਾਂ ਨੇ ਕਹਿਣਾ ਸਾਡਾ ਜਿਹੜਾ ਕਹਿੰਦੇ ਹੁੰਦੇ ਆ ਉਹ ਮਾਂ ਵਾ ਸਾਡੀ ਟਕਸਾਲ, ਤੇ ਉਹ ਕਹਿਣਗੇ ਸਾਨੂੰ ਐਦਾਂ ਕਰੀਏ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਜਿਹੜੇ ਚੱਲ ਰਹੇ ਨੇ, ਸੰਗਤ ਸਾਰੀ ਜਾਣਦੀ ਆ, ਸਾਡੇ ਕਹਿਣ ਤੋਂ ਬਗੈਰ ਵੀ ਸਾਰਾ ਕੁਝ ਪਤਾ ਹੀ ਹੈ।
ਪਰ ਜੇਕਰ ਜ਼ਬਰਦਸਤੀ ਅੰਦਰ ਆਉਣ ਦੀ ਕੋਸ਼ਿਸ਼ ਕਰਦੇ, ਹਾਲਾਤ ਤਕਰਾਰ।
ਅਸੀਂ ਤਾਂ ਜੀ ਹੱਥ ਬੰਨ੍ਹ ਕੇ ਹੁਣ ਅੰਦਰ ਬਜਟ ਇਜਲਾਸ 'ਚ ਵੀ ਜਿਹੜੇ ਭਰਾਵਾਂ ਨੇ ਕੋਈ ਬੇਨਤੀ, ਉਹਨਾਂ ਨੂੰ ਤਾਂ ਹੱਥ ਬੰਨ੍ਹਣਾ ਵੀ ਭਰਾਵੋ ਆਪਾਂ ਤਮਾਸ਼ਾ ਨਹੀਂ ਵਿਖਾਉਣਾ, ਤੇ ਇੱਥੇ ਵੀ ਆਉਣਗੇ ਤੇ ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਖੜ੍ਹ ਜਾਂਗੇ। ਤੁਸੀਂ ਜਿਹੜਾ ਕੋ ਜੇ ਸਾਨੂੰ ਮਾੜਾ ਕਹਿਣ ਨਾਲ, ਸਾਡੇ ਸਿਰ 'ਚ ਜੁੱਤੀਆਂ ਮਾਰਨ ਨਾਲ, ਕੋਈ ਸਾਡੀਆਂ ਪੱਗਾਂ ਲਾਹੁਣ ਨਾਲ ਜੇ ਮਸਲਾ ਹੱਲ ਹੁੰਦਾ ਤਾਂ ਅਸੀਂ ਉਹ ਜਿੱਥੇ ਕਹਿਣਗੇ ਉੱਥੇ ਹੀ ਆ ਜਾਂਦੇ।
ਗਰੇਵਾਲ ਸਾਹਿਬ,
ਸੋ ਇਹ ਗੱਲ ਮਾੜੀ ਆ, ਇਹ ਮਾਹੌਲ ਚੰਗਾ ਨਹੀਂ ਹੈਗਾ।
ਜਿ- ਜਿਸ ਚੀਜ਼ ਦਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਸ ਚੀਜ਼ ਨਾਲ ਤੁਸੀਂ ਕਿੰਨੇ ਸਹਿਮਤ ਹੈਗੇ ਹੋ? ਕਿਉਂਕਿ ਜਥੇਦਾਰਾਂ ਨੂੰ ਲੈ ਕੇ
ਦੇਖੋ, ਬਹੁਤ ਸਾਰੀਆਂ ਗੱਲਾਂ ਨੇ, ਇਹ ਗੱਲਾਂ ਸਾਰੀਆਂ ਬੈਠ ਕੇ ਹੋ ਜਾਂਦੀਆਂ ਨੇ।
ਹੂੰ।
ਇਹਨਾਂ ਨੂੰ ਮੈਂ ਉਛਾਲਣ ਲੱਗ ਜਾਵਾਂ ਤੇ ਉਹ ਮੇਰੇ ਖਿਲਾਫ, ਮੈਂ ਉਹਨਾਂ ਦੇ ਖਿਲਾਫ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਸੰਸਥਾਵਾਂ ਬੜੀਆਂ ਸਤਿਕਾਰਯੋਗ ਆ।
ਗੱਲਬਾਤ ਦਾ ਯਤਨ ਕੀਤਾ ਗਿਆ ਜੀ ਬੈਠ ਕੇ ਗੱਲ।
ਗੱਲਬਾਤ ਦਾ ਯਤਨ ਧਾਮੀ ਸਾਹਿਬ ਦੋ ਤਿੰਨ ਵਾਰ ਮਿਲ ਚੁੱਕੇ ਨੇ। ਸੋ ਅਸੀਂ ਤਾਂ ਹੁਣ ਵੀ ਸਾਡਾ ਸਾਡੀ ਪਹੁੰਚ ਆ ਕਿ ਆਪਾਂ ਇਸ ਤਰ੍ਹਾਂ ਦੇ ਟਕਰਾਅ ਵਿੱਚ ਨਾ ਆਈਏ, ਬੈਠ ਕੇ ਮਸਲਾ ਹੱਲ ਕਰੀਏ।